ਜਿਹੜਾ ਅੱਜ 100 ਦਿਨ ਤੇ ਆਪਾਂ ਇਕੱਠੇ ਹੋਏ ਆ, ਇਹ ਤੁਹਾਡੇ 100 ਦਿਨ ਦੇ ਅੰਦੋਲਨ ਦੀ ਪ੍ਰਾਪਤੀ ਹੈ। ਜਿਹੜੇ ਹੰਕਾਰ ਦੇ ਵਿੱਚ ਬੈਠੇ ਸੀ, ਸੋਚਦੇ ਸੀ ਅਸੀਂ ਕਿਸਾਨਾਂ ਨਾਲ ਗੱਲ ਨਹੀਂ ਕਰਨ ਦੀ ਲੋੜ ਸਮਝਦੇ, ਹੁਣ ਦੁਹਾਈ ਪਿੱਟ ਰਹੇ ਨੇ ਕਿ ਸਾਡੇ ਨਾਲ ਕਿਸਾਨਾਂ ਦੀ ਕੋਈ ਗੱਲ ਕਰਾ ਦਿਓ। ਤੋ ਸੋ ਦੋਸਤੋ, ਇਸ ਤਰੀਕੇ ਦੇ ਨਾਲ ਤਾਂ ਫਿਰ ਕਿਸਾਨਾਂ ਨੇ ਗੱਲ ਕਰਨੀ ਹੁੰਦੀ ਤਾਂ ਬਹੁਤ ਚਿਰ ਦੀ ਹੋ ਜਾਂਦੀ। ਸੋ ਕਿਸਾਨ ਗੱਲ ਕਰਨਗੇ ਜਿੱਦੇ ਸਰਕਾਰ ਨਾਲ ਗੱਲ ਕਰਨਗੇ, ਅਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਗੱਲ ਨਹੀਂ ਕਰਦੇ, ਨਾ ਸਾਡਾ ਕੋਈ ਮਤਲਬ ਹੈ। ਸੋ ਆਪਾਂ ਤੁਹਾਡਾ ਅੰਦੋਲਨ, ਕਈਆਂ ਨੂੰ ਭੁਲੇਖੇ ਨੇ ਕਿ ਅੰਦੋਲਨ ਨੇ ਕੀ ਕੀਤਾ, ਅੰਦੋਲਨ ਦੀ ਪ੍ਰਾਪਤੀ ਕੀ ਅੱਜ ਤੱਕ ਦੀ। ਅਗਰ ਪ੍ਰਾਪਤੀ ਸੁਣਨੀ ਹੈ ਤਾਂ ਦੇਖਿਓ, ਨੋਟ ਕਰਿਓ, ਤੁਹਾਡੇ ਅੰਦੋਲਨ ਦੀ ਇਹ ਪ੍ਰਾਪਤੀ ਆ ਵੀਰੋ ਕਿ ਪੂਰਾ ਦੇਸ਼ ਗੰਨੇ ਦੇ ਕੀਮਤ ਵਾਸਤੇ ਲੜ ਰਿਹਾ ਸੀ ਪੂਰਾ ਦੇਸ਼, ਲੇਕਿਨ ਇਹਨਾਂ ਨੇ ਗੰਨੇ ਦਾ ਇੱਕ ਪਾਈ ਵੀ 1 ਰੁਪਈਆ ਇੱਕ ਧੇਲਾ ਨਹੀਂ ਵਧਾਇਆ। ਤੇ ਜਦੋਂ ਤੁਸੀਂ ਬਾਰਡਰਾਂ ਤੇ ਆ ਕੇ ਬੈਠ ਗਏ, ਤੁਹਾਡੇ ਅੰਦੋਲਨ ਦੀ ਤਾਕਤ ਨੇ ਘਬਰਾਹਟ ਦੇ ਵਿੱਚ ਲਿਆਂਦੀ ਸਰਕਾਰ ਔਰ 25 ਰੁਪਈਏ ਆਫ ਸੀਜ਼ਨ ਦੇ ਵਿੱਚ ਗੰਨੇ ਦਾ ਰੇਟ ਵਧਾਇਆ। 25 ਰੁਪਈਏ ਕਿਉਂ ਵਧਾਇਆ? ਉਹ ਇਸ ਕਰਕੇ ਵਧਾਇਆ ਕਿ ਆ ਜਿਹੜੇ ਆ ਕੇ ਬੈਠ ਗਏ, ਇਹਨਾਂ ਦੇ ਸਮਰਥਨ ਦੇ ਵਿੱਚ ਕਿਤੇ ਯੂਪੀ ਦੇ ਕਿਸਾਨ ਨਾ ਉੱਠ ਕੇ ਖੜੇ ਹੋ ਜਾਣ, ਇਹਨਾਂ ਦੇ ਸਮਰਥਨ ਦੇ ਵਿੱਚ ਕਿਤੇ ਕਰਨਾਟਕਾ ਦੇ ਕਿਸਾਨ ਨਾ ਉੱਠ ਕੇ ਖੜੇ ਹੋ ਜਾਣ ਔਰ ਉਹ ਗੰਨਾ ਕਾਸ਼ਤਕਾਰ ਲੋਕ ਇਹਨਾਂ ਦੇ ਹੱਕ 'ਚ ਨਾ ਆ ਜਾਣ। ਇਸ ਗੱਲ ਤੋਂ ਘਬਰਾਹਟ ਦੇ ਵਿੱਚ ਆ ਕੇ, ਪਰ ਮੈਂ ਕਹਿੰਦਾ ਭਾਵੇਂ ਘਬਰਾਹਟ ਦੇ ਵਿੱਚ ਦਿੱਤਾ, ਤੁਹਾਡੇ ਅੰਦੋਲਨ ਨੇ, ਤੁਹਾਡੀ ਆਵਾਜ਼ ਚੱਕਣ ਨੇ ਉਹ ਸਾਡੇ ਘਰਾਂ ਦੇ ਵਿੱਚ ਬੈਠੇ ਕਿਸਾਨਾਂ ਨੂੰ ਵੀ ਗੰਨੇ ਦੀ ਕੀਮਤ ਦੇ 25 ਰੁਪਏ ਦਵਾਏ ਨੇ। ਇੱਥੇ ਨਹੀਂ ਗੱਲ ਮੁੱਕਦੀ। ਇਹਨਾਂ ਨੇ ਕਿਹਾ ਸਾਡਾ ਹਰਿਆਣਾ ਗੁਆਂਢੀ ਜਿਹਨੂੰ ਕੈਦ ਕਰਕੇ ਰੱਖਿਆ, ਜਿੱਥੇ ਲਗਭਗ 50,000 ਤੋਂ ਉੱਪਰ ਪੈਰਾਮਿਲਟਰੀ ਫੋਰਸ ਦੇ ਮੁਲਾਜ਼ਮ ਡਿਪਲੋਏ ਕਰਕੇ ਘਰਾਂ ਦੇ ਵਿੱਚ ਸਾਡੇ ਲੋਕਾਂ ਨੂੰ ਤਾੜਤਾ, ਲੇਕਿਨ ਘਬਰਾਹਟ ਦੇ ਅੰਦਰ ਕਿ ਕਿਤੇ ਹਰਿਆਣਾ ਬਾਗੀ ਹੋ ਕੇ ਨਾ ਉੱਠ ਖੜੇ, ਫਿਰ ਵੀ ਡਰ ਸੀ ਸਰਕਾਰ ਦੇ ਅੰਦਰ ਕਿ ਜਿਹੜੇ ਇਹ ਬਾਰਡਰਾਂ ਤੇ ਬੈਠੇ ਆ ਇਹਨਾਂ ਦੇ ਵਿੱਚ ਹਰਿਆਣਾ ਜਾ ਕੇ ਨਾ ਰਲ ਜੇ। ਇਸ ਕਰਕੇ ਹਰਿਆਣੇ ਦੇ ਕਿਸਾਨਾਂ ਦਾ ਜਿਹੜਾ ਉਹਨਾਂ ਨੇ ਕੋਆਪਰੇਟਿਵ ਦਾ ਕਰਜ਼ਾ ਚੱਕਿਆ ਸੀ, ਸਾਰੇ ਦੇ ਸਾਰੇ ਕਰਜ਼ੇ ਦਾ ਵਿਆਜ ਮਾਫ ਕੀਤਾ, ਪੈਨਲਟੀ ਮਾਫ ਕੀਤੀ। ਇਹ ਤੁਹਾਡੇ ਅੰਦੋਲਨ ਦੀ ਦੇਣ ਆ। ਜਦੋਂ ਅਸੀਂ WTO ਦੀ ਗੱਲ ਕਰਦੇ ਹਾਂ, ਉਸ ਵੇਲੇ ਇਹ ਸਰਕਾਰਾਂ ਤੜਫਦੀਆਂ ਨੇ, ਇਹ ਭੁੜਕਦੀਆਂ ਨੇ, WTO ਦਾ ਨਾਂ ਨਾ ਲਓ, WTO ਦੇ ਵਿੱਚੋਂ ਭਾਰਤ ਬਾਹਰ ਨਹੀਂ ਲਿਆਂਦਾ ਜਾ ਸਕਦਾ। ਪਰ ਯਾਦ ਰੱਖਿਓ, ਤੁਹਾਡੇ ਅੰਦੋਲਨ ਨੇ ਮਜਬੂਰ ਕੀਤਾ। ਜਿਸ ਦਿਨ ਅਬੂ ਧਾਬੀ ਦੇ ਅੰਦਰ ਮੀਟਿੰਗ ਹੁੰਦੀ ਹੈ, ਉੱਥੇ ਜਾ ਕੇ ਪਿਊਸ਼ ਗੋਇਲ ਨੇ ਗੱਲ ਰੱਖਦਾ ਕਿ ਸਾਨੂੰ ਭਾਰਤ ਵਾਸਤੇ ਪੀਸ ਕਲੌਜ਼ ਨੂੰ ਰੈਗੂਲਰ ਕੀਤਾ ਜਾਏ, ਹਮੇਸ਼ਾ ਲਈ ਲਾਗੂ ਕੀਤਾ ਜਾਏ, ਭਾਵ ਤੁਹਾਡੀ ਫਸਲ ਨੂੰ ਖਰੀਦਣ ਦੀ ਪਾਲਿਸੀ ਲਾਗੂ ਰੱਖੀ ਜਾਏ। ਇਹ ਤੁਹਾਡੇ ਅੰਦੋਲਨ ਦਾ ਦਬਾਅ ਸੀ। ਇਹ ਤੋਂ ਵੀ ਅੱਗੇ ਜਾ ਕੇ ਜਿਹੜੇ ਸਾਡੇ ਜੂਟ ਦੀ ਖੇਤੀ ਕਰਨ ਵਾਲੇ ਲੋਕ, ਸਾਡੇ ਨਰਮੇ ਦੀ ਖੇਤੀ ਕਰਨ ਵਾਲੇ ਲੋਕ, ਜਿਨ੍ਹਾਂ ਨੂੰ ਲੁੱਟਿਆ ਜਾਂਦਾ ਸੀ, ਜਿਨ੍ਹਾਂ ਦਾ ਨਰਮਾ 2-2 ਹਜ਼ਾਰ ਰੁਪਈਆ ਘੱਟ ਰੇਟ ਤੇ ਖਰੀਦਿਆ ਜਾਂਦਾ ਸੀ, ਉਹਨਾਂ ਵੀਰਾਂ ਨੂੰ ਇਹ ਕਹਿਣਾ ਪਿਆ ਸਰਕਾਰ ਨੂੰ ਕਿ ਜੇਕਰ ਉਹਨਾਂ ਨੂੰ ਵਪਾਰੀ ਪੂਰਾ ਰੇਟ ਨਹੀਂ ਦੇਗਾ ਤਾਂ ਉਹਨਾਂ ਦਾ ਨਰਮਾ ਤੇ ਉਹਨਾਂ ਦੀ ਜੂਟ ਵੀ ਅਸੀਂ ਸਰਕਾਰੀ ਰੇਟ ਦੇ ਉੱਤੇ, MSP ਦੇ ਉੱਤੇ ਖਰੀਦੇਗੀ ਸਰਕਾਰ। ਇਹ ਵੀ ਕਹਾਇਆ, ਇਹ ਤੁਹਾਡੇ ਅੰਦੋਲਨ ਨੇ ਖਿਲਾ ਕਹਾਇਆ। ਅਸੀਂ ਜਿਹੜੀਆਂ ਇਹਨਾਂ ਨੇ ਸਾਨੂੰ ਕਿਹਾ ਕਿ ਪੰਜ ਫਸਲਾਂ ਦੇ ਉੱਤੇ ਤੁਹਾਨੂੰ ਹੋਰ MSP ਦੇ ਦਿੰਨੇ ਆ, ਅਸੀਂ ਕਿਹਾ ਸਾਨੂੰ ਨਹੀਂ ਮਨਜ਼ੂਰ ਇਹ, ਕਿਉਂਕਿ ਉਹਦੇ ਵਿੱਚ ਬਹੁਤ ਸਾਰੀਆਂ ਤਰੁੱਟੀਆਂ। ਕਹਿੰਦੇ ਸੀਗੇ ਕਿ ਇਹਦੇ ਵਿੱਚ ਜਿਹੜੇ ਕਿਸਾਨ ਡਿਵਰਸੀਫਿਕੇਸ਼ਨ ਕਰਨਗੇ, ਉਹਨਾਂ ਨੂੰ ਦੇਵਾਂਗੇ। ਅਗਲੀ ਗੱਲ ਕਹਿੰਦੇ ਸੀ ਕਿ ਇੱਕ ਕੰਟਰੈਕਟ ਹੋਏਗਾ 5 ਸਾਲ ਦਾ। ਅਸੀਂ ਕਿਹਾ ਸਾਨੂੰ ਕੰਟਰੈਕਟ ਮਨਜ਼ੂਰ ਨਹੀਂ, ਸਾਨੂੰ ਇਹ ਤੁਹਾਡੀਆਂ ਸ਼ਰਤਾਂ ਮਨਜ਼ੂਰ ਨਹੀਂ, ਅਸੀਂ ਨਹੀਂ ਇਹਦੇ ਤੇ ਮਤਲਬ ਪਹਿਰਾ ਦੇਣਾ, ਅਸੀਂ ਆਪਦੀ ਲੜਾਈ ਜਾਰੀ ਰੱਖਾਂਗੇ। ਪਰ ਤੁਹਾਡੇ ਅੰਦੋਲਨ ਨੇ ਭਰਾਵੋ ਉਹ ਈਗੋ ਨਹੀਂ ਕਰਨ ਦਿੱਤੀ, ਐਲਾਨਣਾ ਪਿਆ ਉੱਥੋਂ ਕਿ ਅਸੀਂ ਪੰਜ ਫਸਲਾਂ ਦੇ ਉੱਤੇ MSP ਇਹਨਾਂ ਦੇ ਉੱਤੇ ਵੀ ਅਸੀਂ ਦਿੰਨੇ ਆ। ਸੋ ਇਹ ਤੁਹਾਡੇ ਅੰਦੋਲਨ ਦੀ ਪ੍ਰਾਪਤੀ ਆ। ਇਦੂੰ ਗਾਹਾਂ ਆਪਾਂ ਜਦੋਂ ਇੱਥੇ ਬੈਠੇ ਰਹੇ, ਉੱਠੇ ਨਹੀਂ, ਇੱਕ ਫੈਸਲਾ ਕਰ ਲਿਆ ਭਰਾਵੋ, ਇਹ ਇੱਕ ਦੁਨੀਆ ਦਾ ਵਿਲੱਖਣ ਅੰਦੋਲਨ ਹੈ, ਇੱਕ ਵੱਖਰੀ ਤਰ੍ਹਾਂ ਦਾ ਅੰਦੋਲਨ ਹੈ। ਕਦੇ ਵੀ ਕੋਈ ਅੱਜ ਤੱਕ ਅੰਦੋਲਨ ਐਸਾ ਨਹੀਂ ਦੇਖਿਆ ਹੋਵੇਗਾ ਕਿ ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਵੇ, ਇੱਕ ਪਾਸੇ ਲੋਕ ਅੰਦੋਲਨ ਕਰ ਰਹੇ ਹੋਣ। ਪਰ ਤੁਹਾਡੇ ਅੰਦੋਲਨ ਨੂੰ ਜਦੋਂ ਅਸੀਂ ਜਾਰੀ ਰੱਖ ਰਹੇ ਸੀ, ਉਦੋਂ ਸਵਾਲ ਉੱਠਦੇ ਸੀ, ਪੱਤਰਕਾਰ ਵੀ ਸਵਾਲ ਉਠਾਉਂਦੇ ਸੀ, ਸਾਡੇ ਹੋਰ ਲੋਕ ਵੀ ਸਵਾਲ ਕਰਦੇ ਸੀ, ਹੁਣ ਤਾਂ ਚੋਣ ਜਾਬਤਾ ਲਾਗੂ ਹੋ ਗਿਆ ਜੀ, ਹੁਣ ਇੱਥੇ ਬੈਠਣ ਦਾ ਕੀ ਮਤਲਬ ਬਣਦਾ ਹੈ? ਅਸੀਂ ਕਿਹਾ ਸੀ ਦੇਖਿਓ ਜੇ ਰੰਗ ਉਘੜਨਗੇ। ਜਿਹੜਾ ਸਾਡਾ ਦੇਸ਼ ਦਾ ਕਿਸਾਨ ਕਦੇ ਕਿਸੇ ਪੋਲੀਟੀਕਲ ਪਾਰਟੀ ਦੇ ਏਜੰਡੇ ਤੇ ਨਹੀਂ ਆਇਆ, ਇਹ ਅੰਦੋਲਨ ਸਾਡੇ ਕਿਸਾਨ ਦੇ ਇਸ਼ੂਆਂ ਨੂੰ ਹਰ ਪੋਲੀਟੀਕਲ ਪਾਰਟੀ ਦੇ ਏਜੰਡੇ ਤੇ ਲਿਆਏਗਾ। ਆਹ ਦੇਖ ਲਿਓ ਮੇਰੇ ਮਿੱਤਰੋ, ਇੰਡੀਆ ਗਠਬੰਧਨ ਦੇ ਏਜੰਡੇ ਤੇ ਉਹਨਾਂ ਦੇ ਚੋਣ ਮੈਨੀਫੈਸਟੋ ਚ ਆਇਆ ਕਿ ਅਸੀਂ MSP ਦੀ ਗਰੰਟੀ ਦੇਵਾਂਗੇ, ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਾਂਗੇ, ਅਸੀਂ CACP ਨੂੰ ਕਾਨੂੰਨੀ ਦਰਜਾ ਵੀ ਦੇਵਾਂਗੇ। ਔਰ ਅਸੀਂ ਕਿਹਾ ਇੰਨੇ ਨਾਲ ਸਰਨਾ ਨਹੀਂ, ਤੁਸੀਂ ਲੰਬਾ ਸਮਾਂ ਰਾਜ ਕੀਤਾ, ਤੁਹਾਡੇ ਟਾਈਮ ਦੇ ਵਿੱਚ ਕਿਸਾਨ ਦੀ ਦਸ਼ਾ ਵਿਗੜੀ ਹੈ। ਮੇਰੇ ਦੇਸ਼ ਦਾ 7 ਲੱਖ ਕਿਸਾਨ ਖੁਦਕਸ਼ੀਆਂ ਕਰਕੇ ਮਰ ਚੁੱਕਿਆ ਹੈ, ਤੁਹਾਡੇ ਹਿੱਸੇ ਵੱਡੀ ਗਿਣਤੀ ਆਉਂਦੀ ਹੈ। ਇਸ ਲਈ ਕਿਸਾਨ ਦੀ ਕਰਜ਼ ਮੁਕਤੀ ਤੇ ਆਪਦੀ ਨੀਤੀ ਸਪਸ਼ਟ ਕਰੋ। ਮੁੜ ਦੁਬਾਰਾ ਉਹਨਾਂ ਨੂੰ ਉਹਦੇ ਤੇ ਵਿਚਾਰ ਕਰਨਾ ਪਿਆ ਔਰ ਐਲਾਨ ਕਰਨਾ ਪਿਆ ਕਿ ਦੇਸ਼ ਦੇ ਕਿਸਾਨਾਂ ਦਾ ਅਸੀਂ ਕਰਜ਼ਾ ਵੀ ਮਾਫ ਕਰਾਂਗੇ। ਇਹ ਤੁਹਾਡਾ ਅੰਦੋਲਨ ਕਰਵਾ ਰਿਹਾ ਹੈ। ਇਹ ਪ੍ਰਾਪਤੀਆਂ ਹੋ ਰਹੀਆਂ ਨੇ ਅੰਦੋਲਨ ਦੀਆਂ। ਜੇਕਰ ਅੱਜ modi ਨੂੰ ਇਹ ਕਹਿਣਾ ਪਿਆ ਕਿ ਤੁਹਾਡਾ ਮੰਗਲ ਸੂਤਰ ਛੀਨ ਲੈਣਗੇ। ਇਹ ਤੁਹਾਡੇ ਅੰਦੋਲਨ ਦੀ ਪ੍ਰਾਪਤੀ ਆ ਦੋਸਤੋ। ਜਿਹੜੇ ਕਹਿੰਦੇ ਸੀ ਕਿ 400 ਪਾਰ ਕਰਾਂਗੇ, ਉਹਨਾਂ ਨੂੰ ਅੱਜ ਫਿਕਰ ਪਿਆ ਹੋਇਆ ਹੈ ਕਿ ਸਰਕਾਰ ਕਿਵੇਂ ਬਣਾਉਣੀ ਹੈ, ਕਿਹਦੇ ਨਾਲ ਗੱਠਜੋੜ ਕਰਨਾ ਹੈ। ਇੱਥੋਂ ਤੱਕ ਆ ਗਏ। ਅੱਜ ਇੱਕ ਨਵੀਂ ਖਬਰ ਮੈਂ ਸੁਣ ਰਿਹਾ ਸੀ। ਦੇਖੋ ਕਿੱਡੀ ਮਾੜੀ ਗੱਲ ਹੈ। ਸਾਨੂੰ ਇੱਕ ਭੁਲੇਖਾ ਰਹਿ ਗਿਆ ਸੀ, 2, 3, 4 ਦਿਨਾਂ ਤੋਂ ਅਸੀਂ ਵਿਚਾਰ ਰਹੇ ਸੀ ਦੋਨੋਂ ਜਾਣੇ, ਮੈਂ ਤੇ ਅਭਿਮਨਿਊ, ਕਿ ਗੱਲ ਕੀ ਹੈ। ਪਿਛਲੇ ਟਾਈਮ ਦੇ ਵਿੱਚ ਜਿਹੜੀ ਪਿੱਛੇ VOTING ਹੋਈ ਹੈ, 19 ਤਰੀਕ ਨੂੰ VOTING ਹੁੰਦੀ ਹੈ। 19 ਤਰੀਕ ਨੂੰ ਜਿੰਨੀ VOTING, ਜਿੰਨੀ ਪਰਸੈਂਟੇਜ 19 ਤਰੀਕ ਨੂੰ ਦੱਸੀ ਗਈ ਹੈ, ਬੜੀ ਗੱਲ ਸਮਝਣ ਵਾਲੀ ਹੈ ਇਹ। 19 ਤਰੀਕ ਨੂੰ ਜਿੰਨੀ VOTING ਹੋਈ ਦੱਸੀ ਗਈ, ਉਹ ਤੋਂ ਬਾਅਦ ਅਗਲੇ ਬਾਅਦ ਦੇ ਵਿੱਚ 30 ਤਰੀਕ ਨੂੰ ਆ ਕੇ ਦੱਸਦੇ ਆ ਕਿ 6% VOTING ਵੱਧ ਗਈ। ਅਗਰ 6% VOTING ਵਧਾ ਰਹੇ ਨੇ ਤਾਂ ਫਿਰ ਸੋਚੋ, ਸੋਚੋ ਕਿ ਅੰਦਰੋਂ ਤੁਹਾਡੇ ਅੰਦੋਲਨ ਨੇ ਘਬਰਾਹਟ ਪੈਦਾ ਕੀਤੀ ਹੋਈ ਹੈ। ਅੱਜ ਸਾਬਕਾ ਚੋਣ ਅਧਿਕਾਰੀ ਦਾ, ਜਿਹੜਾ ਦੇਸ਼ ਲੈਵਲ ਦਾ ਚੋਣ ਕਮਿਸ਼ਨਰ ਰਿਹਾ, ਉਹਦੀ ਅੱਜ ਇੰਟਰਵਿਊ ਜ਼ਾਹਰ ਹੋਈ ਹੈ, ਲੋਕਾਂ 'ਚ ਵਾਇਰਲ ਹੋ ਰਹੀ ਹੈ। ਪੱਤਰਕਾਰ ਪੁੱਛਦੇ ਨੇ ਕਿ ਦੱਸਿਓ ਜੀ ਕਿ ਤੁਸੀਂ ਵੀ ਚੋਣ ਅਧਿਕਾਰੀ ਰਹੇ ਹੋ, ਤੁਸੀਂ ਵੀ ਚੋਣ ਕਮਿਸ਼ਨ ਰਹੇ ਹੋ, ਤੁਹਾਡਾ ਕਲੀਅਰ ਕਰਿਓ ਕਿ ਕੀ ਇਹ ਵੱਧ ਸਕਦੀ ਹੈ, ਕੀ ਇਹ 60 ਤੋਂ 66% ਹੋ ਸਕਦੀ ਹੈ? ਉਹਨੇ ਅੱਜ ਕਲੀਅਰ ਕਰਤਾ ਪ੍ਰੈਸ ਦੇ ਸਾਹਮਣੇ ਕਿ ਇੰਨੇ ਵਾਰੀ ਇਹ ਚੈਕਿੰਗ ਹੁੰਦੀ ਹੈ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਦੁਬਾਰਾ VOTING ਵੱਧ ਸਕਦੀ ਹੋਵੇ, ਪਰਸੈਂਟੇਜ ਵੱਧ ਸਕਦੀ ਹੋਵੇ। ਸੋ ਉਹ ਬੰਦੇ ਨੇ ਕਿਹਾ ਕਿ ਮੈਂ ਖੁਦ ਚਿੰਤਾ 'ਚ ਹਾਂ, ਮੈਂ ਖੁਦ ਮਹਿਸੂਸ ਕਰਦਾ ਕਿ ਸਾਡੇ ਦੇਸ਼ 'ਚ ਹੋ ਕੀ ਰਿਹਾ ਹੈ। ਸੋ ਇਹ ਹਾਲਾਤ ਜੇ ਪੈਦਾ ਕੀਤੇ ਆ, ਤੁਹਾਡੇ ਅੰਦੋਲਨ ਨੇ ਪੈਦਾ ਕੀਤੇ ਆ। ਸੋ ਇਸ ਕਰਕੇ ਤਕੜੇ ਹੋ ਕੇ, ਡਟ ਕੇ ਇਸ ਅੰਦੋਲਨ ਨੂੰ ਹੋਰ ਮਜ਼ਬੂਤ ਕਰਨਾ ਹੈ। ਆ ਜਿਹੜੀਆਂ ਟਰਾਲੀਆਂ ਦੀ ਗੱਲ ਹੈ ਚੱਲੀ ਹੋਈ ਹੈ, ਬਹੁਤ ਧੰਨਵਾਦੀ ਹਾਂ ਮੈਂ ਉਹਨਾਂ ਜ਼ਿਲ੍ਹਿਆਂ ਦਾ ਜਿਹੜੇ ਜ਼ਿਲ੍ਹਿਆਂ ਤੋਂ ਟਰਾਲੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਪਰਸੋਂ ਮੈਨੂੰ ਪਤਾ ਲੱਗਿਆ ਸੀ 14-15 ਟਰਾਲੀਆਂ ਪਰਸੋਂ ਆਈਆਂ ਨੇ, ਕੱਲ ਵੀ ਕੁਝ ਟਰਾਲੀਆਂ ਆਈਆਂ, ਅੱਜ ਵੀ ਸ਼ਾਇਦ ਆਉਣ। ਇਹ ਲਗਾਤਾਰ ਇਹ ਸਿਲਸਿਲਾ ਜਾਰੀ ਹੈ। ਸੋ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀਰ ਆਏ ਹੋ, ਇਹ ਨਾ ਸੋਚਿਓ ਕਿ ਮੇਰੇ ਪਿੰਡ ਦੀ ਟਰਾਲੀ ਖੜੀ ਹੈ। ਕੋਈ ਫਰਕ ਨਹੀਂ ਪੈਂਦਾ ਜੇ ਇੱਕ ਖੜੀ ਹੈ ਤੇ ਇੱਕ ਟਰਾਲੀ ਹੋਰ ਲਿਆ ਕੇ ਬੰਦਿਆਂ ਦੀ ਗਿਣਤੀ ਵਧਾ ਕੇ ਇਸ ਮੋਰਚੇ ਨੂੰ ਜਿੰਨਾ ਇੱਥੇ ਅੱਜ ਖੜਾ ਹੈ, ਆਪਾਂ 2 ਜੂਨ ਤੱਕ ਇਸ ਮੋਰਚੇ ਨੂੰ ਉਹ ਖਨੌਰੀ ਤੱਕ ਲਾਉਣਾ ਹੈ। ਇਹ ਇਮਾਨਦਾਰੀ ਨਾਲ ਦੱਸਿਓ ਹੱਥ ਖੜਾ ਕਰਕੇ। ਬੋਲੇ ਸੋ ਨਿਹਾਲ। ਸੋ ਇਹ ਮੇਰੀ ਬੇਨਤੀ ਹੈ।